ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖ ਬੱਦਲ ਕਾਲੇ, ਮੋਰ ਬਬੀਹੇ ਬੋਲਦੇ। ਵੇਖ ਬੱਦਲ ਕਾਲੇ, ਮੋਰ ਬਬੀਹੇ ਬੋਲਦੇ। ਮੋਰ ਬਬੀਹੇ ਬੋਲਦੇ, ਮੋਰ ਬਬੀਹੇ ਬੋਲਦੇ, ਮੋਰ ਬਬੀਹੇ ਬੋਲਦੇ, ਮੋਰ ਬਬੀਹੇ ਬੋਲਦੇ। ਵੇਖ ਬੱਦਲ ਕਾਲੇ, ਮੋਰ ਬਬੀਹੇ ਬੋਲਦੇ। ਵੇਖ ਬੱਦਲ ਕਾਲੇ, ਮੋਰ ਬਬੀਹੇ ਬੋਲਦੇ। ਚੰਦ ਚਕੋਰ ਪ੍ਰੀਤ ਹੈ, ਚੰਦ ਚਕੋਰ ਪ੍ਰੀਤ ਹੈ, ਲਾਏ ਧਾਰ ਨਿਹਾਲੇ। ਮੋਰ ਬਬੀਹੇ ਬੋਲਦੇ। ਵੇਖ ਬੱਦਲ ਕਾਲੇ, ਮੋਰ ਬਬੀਹੇ ਬੋਲਦੇ। ਵੇਖ ਬੱਦਲ ਕਾਲੇ, ਮੋਰ ਬਬੀਹੇ ਬੋਲਦੇ। ਚੱਕਵੀਂ ਸੂਰਜ ਹੇਤ ਹੈ, ਚੱਕਵੀਂ ਸੂਰਜ ਹੇਤ ਹੈ, ਮੇਲਾ ਹੋਣ ਸੁਖਾਲੇ। ਮੋਰ ਬਬੀਹੇ ਬੋਲਦੇ। ਵੇਖ ਬੱਦਲ ਕਾਲੇ, ਮੋਰ ਬਬੀਹੇ ਬੋਲਦੇ। ਮੋਰ ਬਬੀਹੇ ਬੋਲਦੇ, ਮੋਰ ਬਬੀਹੇ ਬੋਲਦੇ, ਮੋਰ ਬਬੀਹੇ ਬੋਲਦੇ, ਮੋਰ ਬਬੀਹੇ ਬੋਲਦੇ। ਵੇਖ ਬੱਦਲ ਕਾਲੇ, ਮੋਰ ਬਬੀਹੇ ਬੋਲਦੇ। ਵੇਖ ਬੱਦਲ ਕਾਲੇ, ਮੋਰ ਬਬੀਹੇ ਬੋਲਦੇ। ਨੇਹੁ ਕਵਲ ਜਲ ਜਾਣੀਏ, ਨੇਹੁ ਕਵਲ ਜਲ ਜਾਣੀਏ, ਖੇੜਾ ਮੂੰਹ ਵਿਖਾਲੇ। ਮੋਰ ਬਬੀਹੇ ਬੋਲਦੇ। ਵੇਖ ਬੱਦਲ ਕਾਲੇ, ਮੋਰ ਬਬੀਹੇ ਬੋਲਦੇ। ਨਾਲ ਪਦਾਰ ਪਿਆਰ ਹੈ, ਨਾਲ ਪਦਾਰ ਪਿਆਰ ਹੈ, ਮਾਂ ਪੁੱਤ ਸੰਭਾਲੇ। ਮੋਰ ਬਬੀਹੇ ਬੋਲਦੇ। ਵੇਖ ਬੱਦਲ ਕਾਲੇ, ਮੋਰ ਬਬੀਹੇ ਬੋਲਦੇ। ਮੋਰ ਬਬੀਹੇ ਬੋਲਦੇ, ਮੋਰ ਬਬੀਹੇ ਬੋਲਦੇ, ਮੋਰ ਬਬੀਹੇ ਬੋਲਦੇ, ਮੋਰ ਬਬੀਹੇ ਬੋਲਦੇ। ਵੇਖ ਬੱਦਲ ਕਾਲੇ, ਮੋਰ ਬਬੀਹੇ ਬੋਲਦੇ। ਵੇਖ ਬੱਦਲ ਕਾਲੇ, ਮੋਰ ਬਬੀਹੇ ਬੋਲਦੇ।
ਪੀਰ ਮੁਰੀਦਾ ਪੀਰ ਹਰੀ, ਪੀਰ ਮੁਰੀਦਾ ਪੀਰ ਹਰੀ, ਉਹ ਨਿਭੇ ਨਾਲੇ, ਮੋਰ ਬਬੀਹੇ ਬੋਲਦੇ, ਵੇਖ ਬੱਦਲ ਕਾਲੇ, ਮੋਰ ਬਬੀਹੇ ਬੋਲਦੇ, ਵੇਖ ਬੱਦਲ ਕਾਲੇ, ਮੋਰ ਬਬੀਹੇ ਬੋਲਦੇ, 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 ਵੇਖ ਬੱਦਲ ਕਾਲੇ, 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 ਮੋਰ ਬਬੀਹੇ ਬੋਲਦੇ। ਵਾਹਿਗੁਰੂ ਜੀ ਕਾ ਖਾਲਸਾ।